ਸਭ।
ਸਾਡੇ ਪੰਜਾਬ ਦੇ ਵਿੱਚ ਇੱਕ ਲੋੜਵੰਦ ਪਰਿਵਾਰਾਂ ਨੂੰ, ਸੋ ਉਹਨਾਂ ਦੇ ਕੋਲੇ ਇਕੱਲੇ ਇਕੱਲੇ ਪਰਿਵਾਰਾਂ ਦੇ ਕੋਲੇ ਜਾ ਕੇ ਅਸੀਂ ਉਹਨਾਂ ਦਾ ਦੁੱਖ ਸੁੱਖ ਪੁੱਛਦੇ ਹਾਂ। ਸੋ ਉਹਨਾਂ ਦੀ ਇਲਾਜ ਦੀ ਲੋੜ ਆ, ਕੋਈ ਘਰ-ਬਾਰ ਦੀ ਲੋੜ ਆ, ਉਹਨਾਂ ਦੀ ਵੀਡੀਓ ਅਸੀਂ ਬਾਹਰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਂਦੇ ਹਾਂ ਤਾਂ ਕਿ ਉਹਨਾਂ ਦਾ ਸਹੀ ਢੰਗ ਦੇ ਨਾਲ ਇਲਾਜ ਹੋ ਚੁੱਕੇ। ਉਹਨਾਂ ਦੇ ਜਿਹੜੇ ਮਕਾਨ ਆ, ਕੱਚੇ ਮਕਾਨ ਆ, ਉਹਨਾਂ ਦੇ ਤਰੇੜਾਂ ਆਈਆਂ ਹੁੰਦੀਆਂ, ਜਦੋਂ ਬਰਸਾਤ ਆਉਂਦੀ ਆ, ਮੀਂਹ ਹਨੇਰੀ ਆਉਂਦਾ, ਸੋ ਉਹ ਤਿਰਪ ਤਿਰਪ ਕਰਕੇ ਅੰਦਰ ਜਦੋਂ ਉਹ ਪਾਣੀ ਵਹਿੰਦਾ ਗਾ ਤਾਂ ਬਿਸਤਰੇ ਉਹ ਜਿਹੜੇ ਗਰੀਬ ਗੁਰਬੇ ਦੇ ਬਿਸਤਰੇ ਹੋਈ ਚਾਰ ਹੁੰਦੇ ਆ, ਉਹ ਭਿੱਜ ਕੇ, ਕਿਉਂਕਿ ਇਹ ਜਿਹੜੀ ਇੱਕ ਗੱਲ ਸੋਚਣ ਵਾਲੀ ਆ। ਸੋ ਜਿਵੇਂ ਸਾਡੀ ਭੈਣ ਜਿਹੜੀ ਉਹਨਾਂ ਨੂੰ ਜ਼ਰੂਰਤ ਆ, ਤੁਹਾਡੀ ਜ਼ਰੂਰਤ ਆ, ਇਲਾਜ ਦੀ ਜ਼ਰੂਰਤ ਆ, ਸੋ ਉਹਨਾਂ ਤੱਕ ਆਪਾਂ ਪਹੁੰਚ ਕੇ ਉਹਨਾਂ ਦਾ ਇਲਾਜ ਜ਼ਰੂਰ ਕਰਵਾਉਣਾ। ਜਿਹੜੀਆਂ ਸੰਸਥਾ ਦੇਖ ਰਹੀਆਂ ਮੇਰੀ ਵੀਡੀਓ, ਸੋ ਅਸੀਂ ਇਹ ਭੈਣ ਦਾ ਇਲਾਜ ਕਰਵਾਉਣਾ, ਸਾਡੀ ਭੈਣ ਜਿਹੜੀ ਬੈਠੀ ਹੈ। ਸੋ ਇਹ ਮੇਰੀ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ। ਜਿਹੜੇ ਇਹਨਾਂ ਦੀਆਂ ਅੱਖਾਂ, ਉਹ ਵੀ ਉਹਨਾਂ ਦਾ ਆਪਰੇਸ਼ਨ ਹੋਣ ਵਾਲਾ, ਤੇ ਜਿਹੜਾ ਇਹ ਚਮੜੀ ਦਾ ਰੋਗ ਜਿਹੜਾ ਲੱਗਿਆ ਹੋਇਆ ਉਹਦਾ ਵੀ ਇਲਾਜ ਹੋਣ ਵਾਲਾ। ਸੋ ਆਪਣੇ ਸਾਰੇ ਵੀਰਾਂ ਨੇ ਰਲ ਮਿਲ ਕੇ ਕਰਾਉਣਾ। ਸੋ ਦਰਸ਼ਕੋ, ਪਿੰਡ ਕਲਾਲਮਾਜਰਾ ਵਿਖੇ ਪਹੁੰਚੇ ਹਾਂ, ਜਿੱਥੇ ਸਾਡੀ ਭੈਣ ਬਲਬੀਰ ਕੌਰ ਦੇ ਨਾਮ ਤੇ ਜਾਣੀ ਜਾਂਦੀ ਹੈ। ਸੋ ਉਹਨਾਂ ਦੀ ਬਹੁਤ ਵੱਡੀ ਸਮੱਸਿਆ ਸੀ। ਉਹਨਾਂ ਨੇ ਕਈ ਵਾਰੀ ਸਾਨੂੰ ਸੁਨੇਹੇ ਦਿੱਤੇ ਸੀਗੇ ਕਿ ਵੀ ਉਹਨਾਂ ਦੇ ਸਰੀਰ ਨੂੰ ਜਿਹੜੀ ਪ੍ਰੋਬਲਮ ਆ, ਅੱਖਾਂ ਦੀ ਰੋਸ਼ਨੀ ਚਲੀ ਗਈ ਤੇ ਸਰੀਰ ਨੂੰ ਅਲਰਜੀ ਬਹੁਤ ਹੋਈ ਆ, ਦਵਾਈਆਂ ਖਾਣ ਦੇ ਨਾਲ ਹੋਰ ਅਲਰਜੀ ਪੈਦਾ ਹੋ ਗਈ, ਉਹ ਇਹ ਢਿੱਲੇ ਮੱਠੇ ਰਹਿੰਦੇ ਆ। ਸੋ ਆਪ ਸਾਰੀਆਂ ਸੰਗਤਾਂ ਦੀ ਇਲਾਜ ਦੇ ਲਈ ਲੋੜ ਆ। ਸੋ ਅਸੀਂ ਭੈਣ ਤੋਂ ਪੁੱਛਾਂਗੇ। ਭੈਣੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਡੇ ਚੈਨਲ ਤੇ।
ਸਤਿ ਸ੍ਰੀ ਅਕਾਲ।
ਭੈਣੇ, ਜਿਹੜੀ ਮਤਲਬ ਕਿ ਇਹ ਅਲਰਜੀ ਹੋਈ ਹੈ, ਇਹ ਕਿੰਨੇ ਕੁ ਟਾਈਮ ਤੋਂ ਹੋਈ ਹੈ ਤੁਹਾਨੂੰ?
ਇਹ ਮੈਨੂੰ ਹੋ ਗਿਆ ਸਾਲ ਸਾਰੇ ਹੋ ਗਿਆ।
ਇੱਕ ਸਾਲ ਹੋ ਗਿਆ।
ਹਾਂ।
ਤੁਸੀਂ ਕਿੰਨੇ ਕੁ ਡਾਕਟਰਾਂ ਤੋਂ ਦਵਾਈ ਲਈ ਹੈ?
ਬਹੁਤ ਡਾਕਟਰਾਂ ਤੋਂ ਦਾਰੂ ਤਾਂ ਮੈਂ ਬਹੁਤ ਦੂਰ ਤੱਕ ਖਾ ਲਈ।
ਅੱਛਾ, ਕੋਈ ਦਵਾਈ ਨਾਲ ਕੋਈ ਫਰਕ ਪਿਆ ਕਿ ਨਹੀਂ ਪਿਆ?
ਹਾਂ, ਬਸ ਪੰਦਰਾਂ ਕੁ ਦਿਨ ਫਰਕ ਪੈਂਦਾ ਗਾ, ਫੇਰ ਫੇਰ ਉਵੇਂ ਹੋ ਜਾਂਦੀ।
ਜਦੋਂ ਤੁਹਾਡੀ ਦਵਾਈ ਛੁੱਟ ਜਾਂਦੀ ਹੈ ਉਦੋਂ ਫੇਰ ਦੁਬਾਰੇ ਉਵੇਂ ਹੋ ਜਾਂਦਾ,
ਉਵੇਂ ਹੋ ਜਾਂਦੀ ਆ ਨਾ, ਸੋਜਾ ਆ ਜਾਂਦਾ ਗਾ।
ਸਾਰੇ ਸਰੀਰ ਨੂੰ ਸੋਜਾ ਆਉਂਦਾ ਵਾ।
ਸਾਰੇ ਨੂੰ ਆਹ ਸੋਜਾ ਆਇਆ ਪਿਆ।
ਠੀਕ ਹੈ। ਜਿਹੜੀ ਅੱਖਾਂ ਦੀ ਜਿਹੜੀ ਰੋਸ਼ਨੀ ਹੈ ਤੁਹਾਡੀ, ਉਹ ਕਿੱਦਾਂ ਬਿਲਕੁਲ ਜਮਾ ਡਾਊਨ ਆ ਕਿ ਥੋੜ੍ਹੀ ਬਹੁਤੀ ਆ?
ਇਹ ਧੁੰਦਲਾ ਹੀ ਦਿੰਦਾ ਗਾ, ਐ ਪੂਰਾ ਮੂੰਹ ਨਹੀਂ ਦਿੰਦਾ ਕਿਸੇ ਦਾ।
ਠੀਕ ਆ। ਹਜੇ ਤੱਕ ਤੁਹਾਨੂੰ ਜਿਵੇਂ ਪਿੰਡਾਂ ਦੇ ਵਿੱਚ ਕੈਂਪ ਲੱਗ ਰਹੇ ਅੱਖਾਂ ਦੇ, ਉਹਨਾਂ ਦੇ ਵਿੱਚ ਤੁਸੀਂ ਜਾ ਕੇ ਦਿਖਾਏ ਨਹੀਂ ਅੱਖਾਂ?
ਹਾਂ। ਹਾਂਜੀ, ਉੱਥੇ ਰਵਾਨਕ ਸਾਰੀ ਦਿਖਾਇਆ ਸੀਗਾ, ਹੋਰ ਕਿਤੇ ਨਹੀਂ ਦਿਖਾਇਆ।
ਅੱਛਾ, ਉੱਥੇ ਫਿਰ ਡਾਕਟਰਾਂ ਨੇ ਤੁਹਾਨੂੰ ਕੋਈ ਦਵਾਈ ਲਿਖ ਕੇ ਦਿੱਤੀ ਆ?
ਉਹਨਾਂ ਨੇ ਦਵਾਈ ਦੇਤੀ ਸੀ ਕੋਲ, ਉਹ ਕਹਿੰਦੇ ਵੀ ਤੇਰੇ ਚਿੱਟਾ ਮੋਤੀਆ ਗਾ।
ਚਿੱਟਾ ਮੋਤੀਆ।
ਹਾਂਜੀ।
ਚਿੱਟੇ ਮੋਤੀਏ ਦੇ ਫਿਰ ਕੀ ਦੱਸਦੇ ਜੀ, ਕੀ ਉਹਦਾ ਇਲਾਜ ਦਾ ਖਰਚਾ ਆਊਗਾ?
ਉਹ ਕਹਿੰਦੇ ਵੀ ਇਲਾਜ ਦਾ ਖਰਚਾ ਹੋਊ, ਨਿਗਾਹ ਬਣੂਗੀ।
ਨਿਗਾਹ ਦੁਬਾਰੇ ਬਣੂਗੀ।
ਹਾਂ।
ਸੋ ਫਿਰ ਤੁਹਾਡਾ ਕੋਈ ਖਰਚੇ ਦਾ ਕੋਈ ਬਣਿਆ ਨਿਗਾਹ?
ਨਾ, ਕੁਛ ਨਹੀਂ ਬਣਿਆ ਗਾ।
ਉਵੇਂ ਤੁਹਾਡੀ ਨਿਗਾਹ ਇਸ ਤੱਕ ਉਸ ਤੱਕ ਹੀ ਆ ਜਿੱਦਾਂ ਪਹਿਲਾਂ ਸੀ?
ਹਾਂ, ਬਸ ਉਵੇਂ ਹੀ ਆ।
ਅੱਛਾ ਭੈਣ, ਹੁਣ ਮਤਲਬ ਕਿ ਵੀ ਘਰ ਦਾ ਜਿਹੜਾ ਗੁਜ਼ਾਰਾ ਗਾ ਉਹ ਕਿੱਦਾਂ ਚੱਲਦਾ ਗਾ?
ਬਸ ਕਿਤੇ ਕੋਈ ਤਰਸ ਖਾ ਕੇ ਦੇ ਦਿੰਦਾ ਗਾ, ਕਿਤੇ ਕਿਵੇਂ ਕਿਤੇ ਕਿਵੇਂ, ਬੱਚੇ ਅਲੱਗ ਆ। ਤੈਨੂੰ ਪਤਾ ਹੀ ਉਹਨਾਂ ਦੀ ਵੀ ਮਾਂ ਮੁੱਕੀ ਵੀ ਆ ਵਿਚਾਰਿਆਂ ਦੀ।
ਜੀ ਜੀ ਜੀ।
ਹਾਂ, ਕੁੜੀ ਕੋਲੇ ਰਹਿੰਦੀ ਦੋਹਤੀ, ਉਹਦਾ ਪਿਓ ਮੁੱਕ ਗਿਆ।
ਹੂੰ।
ਉਹ ਪੜ੍ਹਦੀ ਆ ਵਿਚਾਰੀ, ਚੱਲ ਕੋਈ ਫੀਸ ਭਰ ਦਿੰਦਾ, ਕੋਈ ਕੁਛ ਕਰ ਦਿੰਦਾ।
ਦਰਸ਼ਕੋ, ਜਿਵੇਂ ਕਿ ਆਪਾਂ ਪੰਜਾਬ ਦੇ ਵਿੱਚ ਜਾਣਦੇ ਹੀ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਜਿਹੜੀ ਧਰਤੀ ਹੈ, ਇਸ ਪੰਜਾਬ ਦੇ ਵਿੱਚ ਸੰਸਥਾ ਬਣੀਆਂ ਹੋਈਆਂ ਜਿਹੜੀਆਂ ਕਿ ਗਰੀਬਾਂ ਦੀ ਮਦਦ ਦੇ ਲਈ ਅੱਗੇ ਹੋ ਕੇ ਆਉਂਦੀਆਂ ਗੀਆਂ। ਜੇ ਕਿਸੇ ਨੂੰ ਇਲਾਜ ਦੀ ਲੋੜ ਆ, ਉਹਦਾ ਇਲਾਜ ਕਰਵਾਉਂਦੀਆਂ। ਜੇ ਕਿਸੇ ਨੂੰ ਘਰ-ਬਾਰ ਦੀ ਲੋੜ ਆ, ਉਹਦਾ ਘਰ-ਬਾਰ ਪਵਾ ਕੇ ਦਿੰਦੀਆਂ। ਜਿੱਥੇ ਸਾਡੇ ਕੋਈ ਪਿੰਡ ਦੇ ਪੰਚ ਸਰਪੰਚ ਹੁੰਦੇ ਆ, ਮੁੱਖ ਮੋੜ ਜਾਂਦੇ ਆ, ਸੋ ਉੱਥੇ ਫਿਰ ਆ ਕੇ ਉਹ ਸੰਸਥਾ ਆ ਕੇ ਖੜਦੀਆਂ। ਸੋ ਜਿਹੜੀਆਂ ਵੀ ਸੰਸਥਾ ਸਾਡੀ ਵੀਡੀਓ ਦੇਖਦੀਆਂ, ਉਹਨਾਂ ਅੱਗੇ ਅਪੀਲ ਆ ਮੇਰੀ, ਤੁਹਾਡਾ ਮੈਂ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਕਲਾਲਮਾਜਰਾ ਅਪੀਲ ਕਰਦਾ ਕਿ ਇਹ ਭੈਣ ਨੂੰ ਸਖਤ ਤੋਂ ਸਖਤ ਇਲਾਜ ਦੀ ਲੋੜ ਆ। ਜੋ ਕੋਈ ਸਾਡਾ ਐਨ ਆਰ ਆਈ ਵੀਰ ਬਾਹਰ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਆ, ਉਹ ਆਪਣੀਆਂ ਦਸਾਂ ਨੌਹਾਂ ਕਿਰਤ ਕਮਾਈਆਂ ਦੇ ਵਿੱਚੋਂ ਤਿੰਨ ਫੁੱਲ ਪਟਾਵਾਂ ਕੱਢ ਕੇ ਸੋ ਇਹ ਭੈਣ ਦਾ ਇਲਾਜ ਆਪਾਂ ਕਰਵਾਉਣਾ ਗਾ। ਜਿਹੜੀ ਅੱਖਾਂ ਦੇ ਵਿੱਚ ਰੋਸ਼ਨੀ ਆ ਇਹਨਾਂ ਦੀ, ਧੁੰਦਲਾ ਧੁੰਦਲਾ ਦਿੰਦਾ, ਮੋਤੀ ਆਇਆ ਹੋਇਆ, ਸੋ ਉਹਦਾ ਵੀ ਇਲਾਜ ਕਰਵਾਉਣਾ ਜ਼ਰੂਰੀ ਆ। ਕਿ ਜੋ ਇਨਸਾਨ ਨੂੰ ਕਹਿੰਦੇ ਅੱਖਾਂ ਗਿਆ ਜਹਾਨ ਗਿਆ ਤੇ ਦੰਦ ਗਿਆ ਤੇ ਸਵਾਦ ਗਿਆ, ਕਿਉਂਕਿ ਇਹ ਗੱਲ ਪੱਕੀ ਆ, ਇਹ ਸਿਆਣਿਆਂ ਦੀ ਗੱਲ ਕਦੇ ਝੂਠ ਨਹੀਂ ਹੁੰਦੀ। ਸੋ ਉਹ ਗੱਲ ਤੇ ਆਪਾਂ ਪਹਿਰਾ ਦਿੰਦੇ ਹੋਏ, ਸੋ ਆਪਾਂ ਜੋ ਵੀ ਮਤਲਬ ਕਿ ਪੰਜਾਬ ਦੇ ਵਿੱਚ ਵਿਅਕਤੀ ਆ, ਆਪਾਂ ਵੱਧ ਤੋਂ ਵੱਧ ਉਹਨਾਂ ਦੀ ਹੈਲਪ ਕਰਨੀ ਆ। ਮੈਂ ਤੁਹਾਡੇ ਤੱਕ ਵੀਡੀਓ ਪਹੁੰਚਾ ਸਕਦਾ, ਸੋ ਤੁਸੀਂ ਮਰੀਜ਼ਾਂ ਦਾ ਵੱਧ ਤੋਂ ਵੱਧ ਸਾਥ ਦੇਣਾ, ਉਹਦਾ ਇਲਾਜ ਕਰਵਾਉਣਾ ਗਾ। ਸੋ ਅਗਲੀ ਵੀਡੀਓ ਲੈ ਕੇ ਤੁਹਾਡੇ ਤੱਕ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਆਪ ਸਾਰਿਆਂ ਨੂੰ ਮੇਰੇ ਵੱਲੋਂ ਕਰੋ ਫਤਿਹ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।